ਸਾਈਕਲ🚴ਯਾਤਰਾ ਫੇਰ ਰਾਜਸਥਾਨ ਦੀ।
ਰਾਜਸਥਾਨ, ਪੰਜਾਬ ਤੋਂ ਰਾਜਸਥਾਨ। ਤੇ ਵੀਡੀਓ ਦੇਖਣ ਵਾਲੇ ਸਾਰੇ ਵੀਰਾਂ ਭੈਣਾਂ ਨੂੰ ਭਾਈ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਜੀ ਆਇਆਂ ਨੂੰ ਆਖਦੇ ਆ ਹੈਪੀ ਦੇ ਨਵੇਂ ਬਲੌਗ 'ਚ।
ਹਾਂਜੀ। ਹਾਂ। ਤੁਸੀਂ ਜੁੜੇ ਹੋਏ ਹੋ ਸਾਰੇ, ਪਤਾ ਹੀ ਆ Gur Brar ਦਾ ਚੈਨਲ ਤੇ ਮੌਕਾ ਦਿਓ, ਦੇਖਿਓ ਯਾਤਰਾ ਰਾਜਸਥਾਨ ਦੀ। ਤੇ ਇੱਕ ਵੀਰ ਠੀਕ ਹੈ।
ਤੇ ਲੋਟ ਆ, ਚੜ੍ਹਦੀ ਕਲਾ ਚ ਮਾਹੌਲ ਆ। ਤੇ ਮਾਤਾ ਹੋਰੇ ਖੜੇ ਆ ਭਾਈ ਮਸੋਸੇ ਜਿਹੇ ਹੋਏ। ਆਹ ਖੜਾ ਰਾਜਸਥਾਨ ਕੋਲੇ। ਸਹੀ ਆ। ਹਾਂ, ਸਹਿਜ ਭਾਈ ਅੱਜ ਸਕੂਲ ਚੱਲੀ ਆ ਛੁੱਟੀ।
ਤੇ ਬਲੌਗ ਦੀ ਆਪਾਂ ਸ਼ੁਰੂਆਤ ਕਰਦੇ ਹਾਂ ਜੀ ਖੇਤਾਂ ਤੋਂ। ਨੂਰ ਖੁਦਾ ਦਾ ਪ੍ਰਗਟਿਆ ਜਿਨ ਸਗਲੀ ਚਿੰਤ ਮਿਟਾਈ। ਇੱਕ ਟੱਪਾ ਯਾਦ ਹੈ ਕੋਈ, ਵੈਸੇ ਸਾਰਾ ਯਾਦ ਨਹੀਂ ਹੈਗਾ, ਉਦਾਂ ਆਪਾਂ ਗਾ ਵੀ ਨਹੀਂ ਸਕਦੇ ਐਵੇਂ ਆਪਾਂ ਆਖੀਏ। ਧਨ ਦੌਲਤ ਹੈ ਝੂਠੀ ਮਾਇਆ, ਧਨ ਦੌਲਤ ਹੈ ਝੂਠੀ ਮਾਇਆ, ਕਰ ਲੋ ਨੇਕ ਕਮਾਈ। ਨੂਰ ਖੁਦਾ ਦਾ ਪ੍ਰਗਟਿਆ ਜਿਨ ਸਗਲੀ ਚਿੰਤ ਮਿਟਾਈ। ਨੂਰ ਖੁਦਾ ਦਾ ਪ੍ਰਗਟਿਆ ਜਿਨ ਸਗਲੀ ਚਿੰਤ ਮਿਟਾਈ। ਧੰਨਵਾਦ ਕਰਦੇ ਹਾਂ ਸਾਰੇ ਜੇ ਯਾਰਾਂ ਮਿੱਤਰਾਂ ਦਾ, ਜੋ ਚੈਨਲ ਨਾਲ ਜੁੜੇ ਆ ਉਹਨਾਂ ਦਾ ਵੀ ਧੰਨਵਾਦ। ਜੇ ਵੀਰ ਕੋਈ ਨਵਾਂ ਆਪਣੇ ਚੈਨਲ ਤੇ ਆਇਆ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਫੇਸਬੁੱਕ ਤੇ ਫੋਲੋ ਵੀ ਜ਼ਰੂਰ ਕਰੋ। ਤੇ ਹੁਣ ਆਪਾਂ ਚੱਲਦੇ ਹਾਂ ਜੀ ਘਰੇ। ਹਾਂਜੀ, ਆਪਾਂ ਸਾਈਕਲ ਤੇ ਆਏ ਸੀ ਤੇ ਆਪਾਂ ਨੂੰ ਸਾਈਕਲ ਚਲਾਉਣਾ ਹੀ ਵਧੀਆ ਲੱਗਦਾ ਜ਼ਿਆਦਾਤਰ ਤਾਂ। ਜੇ ਕੋਈ ਖਿੱਚ ਦਾ ਕੰਮ ਹੋਵੇ ਤਾਂ ਕੀ ਕਹਿਣਾ। ਕੱਲ੍ਹ ਵੀ ਆਪਾਂ ਗੱਲ ਕਰੀ ਸੀ। ਤੇ ਅੱਜ Gur Brar ਜਾਊਗਾ ਜੀ ਸਾਈਕਲ🚴ਯਾਤਰਾ ਰਾਜਸਥਾਨ ਦੀ। ਤੇ ਪਹਿਲਾਂ ਤੁਸੀਂ ਦੇਖੀ ਉਹਦੀ ਆਪਣੇ ਲੇਹ ਲਦਾਖ ਗਿਆ ਸੀ। ਤੇ ਬਣੇ ਰਹੋ ਵੀਡੀਓ ਦੇ ਨਾਲ, ਦਿਖਾਉਂਦੇ ਰਹਾਂਗੇ ਦਿਨ ਦੇ ਕੰਮਕਾਰ। ਧੁੰਦ ਬਹੁਤ ਪਈ ਆ, ਕੱਲ੍ਹ ਤਾਂ ਦਿਨ ਵਧੀਆ ਖੁੱਲ੍ਹ ਗਿਆ ਸੀ। ਜਿੰਦ ਮਾਹੀ ਸਾਈਕਲ ਤੇ। ਹਾਂ ਪੁੱਤ, ਕੀ ਕਰਦਾ? 9 ਵਜੇ ਆਊ ਵੈਨ। ਆਈ ਨਹੀਂ ਕਰ। ਮਹੀਨੇ ਛੁੱਟੀ ਤੇ ਲਵੇ ਹੋ ਗਿਆ, ਸਾਇਦ ਦਾ ਜਾਣ ਨੂੰ ਜੀ ਨਹੀਂ ਕਰਦਾ ਨਾ। ਹਾਂਜੀ, Gur Brar ਵੱਲੋਂ ਜੀ ਸਾਈਕਲ🚴ਯਾਤਰਾ ਫੇਰ ਰਾਜਸਥਾਨ ਦੀ।
ਰਾਜਸਥਾਨ, ਪੰਜਾਬ ਤੋਂ ਰਾਜਸਥਾਨ। ਤੇ ਵੀਡੀਓ ਦੇਖਣ ਵਾਲੇ ਸਾਰੇ ਵੀਰਾਂ ਭੈਣਾਂ ਨੂੰ ਭਾਈ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਜੀ ਆਇਆਂ ਨੂੰ ਆਖਦੇ ਆ ਹੈਪੀ ਦੇ ਨਵੇਂ ਬਲੌਗ 'ਚ।
ਹਾਂਜੀ। ਹਾਂ। ਤੁਸੀਂ ਜੁੜੇ ਹੋਏ ਹੋ ਸਾਰੇ, ਪਤਾ ਹੀ ਆ Gur Brar ਦਾ ਚੈਨਲ ਤੇ ਜਰੂਰ ਵਿਜ਼ਿਟ ਕਰੋ, ਮੌਕਾ ਦਿਓ, ਦੇਖਿਓ ਯਾਤਰਾ ਰਾਜਸਥਾਨ ਦੀ। ਤੇ ਇੱਕ ਵੀਰ ਕਹਿੰਦਾ ਸੀ ਧੰਨਵਾਦ ਕਰੀ Gur Brar ਦਾ, ਤੇ ਮੇਰੀ ਮਾਸੀ ਦਾ ਪੁੱਤ ਆ, ਚਲੋ ਵੀ ਆਪਾਂ ਮੈਸੇਜ ਆਇਆ ਸੀ
ਚੱਲ
ਅੱਛਾ,
ਤੇ ਉੱਪਰ ਮੈਂ ਅੱਗੇ ਵੀ ਨਹੀਂ ਆਉਣਾ ਸੀ ਵੀ ਜੇ ਨਾ ਉਹ ਕਰਦਾ ਤੇ ਇਹ ਚੈਨਲ ਵੀ ਕਿਹੜਾ ਗਾਉਣਾ ਪਾਉਣਾ ਕੁਛ ਨਹੀਂ ਆਉਣਾ ਸੀ।
ਹਾਂ
ਨਹੀਂ ਉਹ ਬਾਈ ਧੰਨਵਾਦ ਵਾਲੀ ਤਾਂ ਕੋਈ ਗੱਲ ਨਹੀਂ ਬਈ, ਇਹਦਾ ਘਰ ਦੇ ਹੀ ਮੁੰਡੇ ਆਪਣੇ ਸਾਰੇ।
ਹਾਂ ਹਾਂ।
ਤੇ ਬਾ ਮੈਨੂੰ ਇਹ ਬਾਹਲੇ ਚਿਰ ਦਾ ਮੇਰੇ ਮਨ 'ਚ ਤਾਂ ਸੀਗਾ ਕਿ ਇਹਨਾਂ ਨੂੰ ਕਹਿ ਦਿਆਂ ਵੀ ਯਾਰ, ਫਿਰ ਮੈਂ ਕਿਹਾ ਸੰਗਦੇ ਜੇ ਰਹਿੰਦੇ ਆ। ਫਿਰ ਹੁਣ ਮੈਂ ਕਿਹਾ ਯਾਰ ਉੱਧਰ ਵੀ ਜਾਣਾ, ਮੈਂ ਕਿਹਾ 5-7 ਦਿਨ ਆਪਣੇ ਕੋਲੇ ਹੈਗੇ ਹੈਗੇ ਰਾਜਸਥਾਨ ਜਾਣ ਤੋਂ ਪਹਿਲਾਂ ਪਹਿਲਾਂ, ਮੈਂ ਕਿਹਾ ਚੱਲ ਇਹਨੂੰ ਮਾੜਾ ਜਿਹਾ ਕਹਿ ਦਈਏ। ਇੰਨੇ ਨਾਲ ਬਈ ਬੰਦੇ ਦੀ ਸੰਗ ਜੇ ਖੁੱਲ ਜਾਂਦੀ ਇੱਕ ਵਾਰੀ ਬੰਦਾ ਮਾੜਾ ਜਿਹਾ ਸਾਹਮਣੇ ਹੀ ਆ ਜੇ। ਜਦੋਂ ਇੱਕ ਵੀਡੀਓ ਪਾਤੀ ਬਈ, ਬਸ ਬਹੁਤ ਸਾਰੇ ਵੀਰ ਪੁੱਛਦੇ ਹੁੰਦੇ ਆ ਅਸੀਂ ਬਈ ਚੈਨਲ ਸ਼ੁਰੂ ਕਰਨਾ, ਬਸ ਤੁਸੀਂ ਰੱਬ ਦਾ ਨਾਮ ਲੈ ਕੇ ਬਈ ਚੈਨਲ ਬਣਾਓ ਤੇ ਵੀਡੀਓ ਬਣਾਓ ਤੇ ਪਾਓ। ਇੱਕ ਵੀਡੀਓ ਜਦੋਂ ਤੁਹਾਡੀ ਆ ਗਈ ਸਾਰਿਆਂ ਦੇ ਸਾਹਮਣੇ, ਇੱਕ ਇੱਕ ਵਾਰੀ ਤੁਹਾਨੂੰ ਝੇਡਾਂ ਹੀ ਕਰਨਗੇ ਜਾਂ ਹੱਸਣਗੇ ਜੇ ਦੇਖ ਕੇ।
ਠੀਕ
ਪਹਿਲੀ ਵਾਰੀ ਆਪ ਨੂੰ ਵੀ ਐਂ ਜੇ ਹੁੰਦਾ ਯਾਰ ਉਹ ਦੇਖੂਗਾ ਵੀਡੀਓ, ਉਸ ਤੋਂ ਬਾਅਦ ਮੈਂ ਮਿਲੂੰਗਾ ਕਿਸੇ ਨੂੰ, ਉਹ ਫਿਰ ਯਾਰ ਮੈਨੂੰ ਸੰਗ ਜੀ ਆਊਗੀ।
ਠੀਕ,
ਬਸ ਉਹ ਇੱਕ ਦੋ ਵੀਡੀਓ ਹੁੰਦੀਆਂ ਨੇ ਬਾਈ, ਉਸ ਤੋਂ ਬਾਅਦ ਬਸ ਚੱਲ ਜਾਂਦਾ ਕੰਮ। ਤੇ ਬੇਨਤੀ ਇਹ ਆ ਭਾਈ ਸਾਫ ਸੁਥਰਾ ਮਾਹੌਲ ਸਾਰੇ ਵਿਖਾਇਆ ਕਰੋ ਜਿਹੜੇ ਵੀਡੀਓ ਬਣਾਉਂਦੇ ਆ ਬਾਈ। ਦੋ ਬੰਦੇ ਘੱਟ ਦੇਖ ਲੈਣ ਬਸ ਉਹਨੂੰ ਬਾਈ ਕੋਈ ਐ ਮਾੜਾ ਨਾ ਕਹਿ ਕੇ ਜਾਵੇ ਕਮੈਂਟ 'ਚ। ਤੇ ਬਾ ਇਹੋ ਜੀ ਵੀਡੀਓ ਹੋਵੇ ਤੇ ਉਸ ਗੱਲ ਦੀ ਗਾਰੰਟੀ ਆ ਭਾਈ ਹੈਪੀ ਵੀ ਤੁਹਾਨੂੰ ਸਾਫ ਸੁਥਰਾ ਮਾਹੌਲ ਤੇ ਨਾਲ ਗਾਉਣ ਵਜਾਉਣ ਵਾਲਾ ਉਹ ਸੁਣਾਈ ਜਾਇਆ ਕਰੂਗਾ ਤੇ ਵਧੀਆ ਸੋਹਣੀ ਆਵਾਜ਼ ਆ ਤੇ ਰੱਬ ਤਰੱਕੀਆਂ ਬਖਸ਼ੇ ਭਾਈ ਹੈਪੀ ਵੀ ਤੈਨੂੰ।
ਹਾਂਜੀ ਠੀਕ ਹੈ।
ਤੇ ਲੋਟਾ ਚੜ੍ਹਦੀ ਕਲਾ ਚ ਮਾਹੌਲ ਆ। ਤੇ ਮਾਤਾ ਹੋਰੇ ਖੜੇ ਆ ਭਾਈ ਮਸੋਸੇ ਜੀ ਹੋਏ ਆਹ ਖੜਾ ਰਾਜਸਥਾਨ ਕੋਲੇ।
ਹੋਰ ਅੱਜ ਤਾਂ ਕਿਹੜਾ ਜੀ ਖੁਸ਼ੀ ਆਂਦਾ ਸਵੇਰ ਲਵਲੀ ਗਏ ਤੋਂ ਵੀ ਖੁਸ਼ਿਆ ਸੀ।
ਹਾਂ
ਲਵ ਦੂਜੇ ਦਿਨ ਜਾ ਹੋ ਗਿਆ, ਚੱਲ ਵਿਚਾਰਾ ਬਾਗ ਗਿਆ, ਜਾਣਾ ਸੀ ਆਪਦਾ ਕੰਮ ਕਾਰ ਕਰੂਗਾ ਭਾਈ ਜਾ ਕੇ। ਤੇ ਅੱਜ ਦਾ ਦਿਨ ਤਾਂ ਲੱਗੂਗਾ ਐਂ ਜੇ ਸੁੰਨਾ ਸੁੰਨਾ ਘਰ, ਇੱਧਰੋਂ ਜੇ ਆਏਗਾ ਲਾ, ਇੱਧਰੋਂ ਜੇ ਆਉਂਦਾ ਗਾ।
ਹਾਂ ਠੀਕ ਹੈ, ਚਲੋ ਵੱਡੇ ਮਾਤਾ ਠੀਕ ਹੈ।
ਪਲੇਟ ਲੈ ਲਾ।
ਹੈਂ ਕੀ ਲੈ ਲਾ, ਪਲੇਟ ਲੈ ਲਾ।
ਚਲੋ ਤੋਰੋ ਫਿਰ, ਲਓ ਰੱਬ ਦਾ ਨਾਮ।
ਹਾਂ ਪਲੇਟ ਦਿਖਾ ਦੇ ਭਾਈ
ਹਾਂ, ਸਾਰਿਆਂ ਨੂੰ।
ਕੋਲੇ ਕਰਕੇ, ਇਹ ਆਰਾਮ ਨਾਲ। ਸਹੀ ਆ।
ਤੇ ਹੋਰ
ਹਾਂ ਸਹਿਜ ਭਾਈ ਅੱਜ ਸਕੂਲ ਚੱਲੀ ਆ ਛੁੱਟੀਆਂ ਤੋਂ ਬਾਅਦ ਥੋੜਾ ਜਿਹਾ ਗੁਣ ਗੁਣ ਜੀ ਹੈ।
ਸਤਿ ਸ੍ਰੀ ਅਕਾਲ ਬੁਲਾ ਦੇ।
ਹਾਂ ਬੁਲਾ ਦੋ ਬੁਲਾ ਦੋ ਕੋਈ ਨਾ,
ਹਾਂ ਬੁਲਾ ਦੇ। ਸਤਿ ਸ੍ਰੀ ਅਕਾਲ ਬੇਟਾ ਤੁਹਾਨੂੰ ਸਾਰਿਆਂ ਨੂੰ, ਧੰਨਵਾਦ ਤੁਹਾਡੇ ਬਾਹਲਾ ਬਾਹਲਾ।
ਸਤਿ ਸ੍ਰੀ ਅਕਾਲ ਜੀ।
ਲਾਇਕ ਸ਼ੇਅਰ ਤੇ ਪਿਆਰੇ ਪਿਆਰੇ ਕਮੈਂਟ ਜ਼ਰੂਰ ਭੇਜਿਆ ਕਰੋ।
ਚੱਲ ਕੋਈ ਨਾ।
ਧੁਰ ਤੋਂ ਲੈ ਕੇ ਧੁਰ ਤਾਈਂ ਬਲੌਗ ਜ਼ਰੂਰ ਦੇਖੋ। ਮੇਰਾ Happy Brar, ਮੇਰਾ ਭਾਣਜਾ, ਜ਼ਰੂਰ ਲਾਇਕ ਸ਼ੇਅਰ ਜ਼ਰੂਰ ਜੁੜੋ, ਵੱਧੋ ਵੱਧ ਜੁੜੋ।
ਠੀਕ ਹੈ ਜੀ। ਹਾਂ ਜੀ
ਧੰਨਵਾਦ ਭਾਈ ਤੇਰੇ, ਜਿਉਂਦਾ ਰਹੇ, ਤੇਰੀ ਵੱਡੀ ਉਮਰ ਹੋਵੇ।
ਠੀਕ।
ਸਾਰਿਆਂ ਨੂੰ ਭਾਈ Happy Brar ਬਣਿਓ।
ਸਤਿ ਸ੍ਰੀ ਅਕਾਲ।
ਹੁਣ ਮੰਮੀ ਕਹੇ ਬੇਨਤੀ ਕਰਦੀ ਹੈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਠੀਕ
ਦੇਸਾਂ ਵਾਲਿਆਂ ਨੂੰ ਤੇ ਪ੍ਰਦੇਸਾਂ ਵਾਲਿਆਂ ਨੂੰ ਆਪੀ ਜਾਣ ਦੇਣਗੇ, ਸਾਡੀ ਭੂਆ ਬੋਲਦੀ ਆ, ਖਬਰਾਂ ਦੇਖ ਹੀ ਲੈਣ।
ਠੀਕ ਹੈ।
ਬਸ ਸੱਚੀ ਆਣਾ
ਤੇ ਬਸ ਹਾਂ ਆਪਾਂ ਨੂੰ ਮੈਨੂੰ ਲੱਗਦਾ ਇੱਥੇ ਹੀ ਵਜਾ ਦੇਗਾ, ਅੱਧਾ ਘੰਟਾ ਹੋਰ ਲਾ ਦੇਗਾ ਤੁਰਦੇ ਤੁਰਦੇ।
ਕਰਕੇ ਭੋਰੇ ਨਹੀਂ ਸੀ ਹੁੰਦਾ। ਹੋਰ 8:15 ਹੋ ਗਏ, ਪਟਾਣ ਵੱਜ ਗਏ।
8:15 ਹੋ ਗਏ, ਚਲੋ ਠੀਕ ਹੈ,
ਹਾਂ
ਸਵਾਈ ਲੱਗ ਗਈ।
ਠੀਕ ਆ ਭਾਈ, ਦੇਖਦੇ ਰਹੋ ਹੈਪੀ ਨੂੰ ਭਾਈ ਲਾਜ਼ਮੀ।
ਬੈਸਟ ਆਫ ਲੱਕ।
ਚੰਗਾ ਹੈਪੀ,
ਠੀਕ ਹੈ,
ਜਗਾ ਫੋਨ ਜ਼ਰੂਰ ਕਰਿਆ ਕਰੀ, ਫੋਨ ਜ਼ਰੂਰ ਕਰਿਆ ਕਰੀ।
ਠੀਕ ਹੈ ਜੀ ਜੀ ਠੀਕ ਹੈ ਮਾਤਾ ਜੀ।
ਚੱਲ
ਚੰਗਾ ਮਾਈ, ਸਤਿ ਸ਼੍ਰੀ ਅਕਾਲ ਇੱਕ ਵਾਰੀ ਫੇਰ ਤੋਂ।
ਚੰਗਾ ਪੁੱਤ, ਸਤਿ ਸ੍ਰੀ ਅਕਾਲ ਭਾਈ।
ਉਹ ਰਹਿ ਗਿਆ ਤੁਹਾਡੇ ਕੋਲੇ ਮਾਈਕ ਮੰਮੀ ਇੱਕ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਚੰਗਾ ਭਾਈ, ਸਤਿ ਸ੍ਰੀ ਅਕਾਲ ਭਾਈ।
ਆ ਕੇ ਚੱਲ ਬਸ ਕਣਕ ਦੇ ਲਵੇ ਜੇ ਵੀ ਆ ਸਕਦਾਗਾ ਤੇ ਪਹਿਲਾਂ ਵੀ ਆ ਸਕਦਾਗਾ।
ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ, ਯਾਤਰਾ ਸਫਲ।
ਆਖਰੀ ਸਤਨਾਮ ਬਾਬਾ ਦੁੱਧਾ ਧਾਰੀ, ਵਧੀਆ ਸਫ਼ਰ ਸਮਾਪਤੀ ਹੋ ਗਈ।
ਹਾਂਜੀ, ਆਪਾਂ ਦੁੱਧ ਪਾ ਕੇ ਫਿਰ ਬਾਬੇ ਦੇ ਚੱਲਦੇ ਆਂ ਤੇ ਕੰਮ ਚੱਲਦਾ ਕਰਾਂ। ਮਿਸਤਰੀ ਆ ਗਏ ਹੋਣਗੇ। ਆਪਾਂ ਆ ਗਏ ਜੀ ਬਾਬੇ ਦੇ, ਜੋ ਕੱਲ ਫੁੱਲ ਬਣਾਏ ਸੀ ਉਹ ਮਿਸਤਰੀ ਨੇ ਇੱਥੇ ਲਾਤੇ ਅੱਜ। ਦੇਖੋ ਜੀ, ਵਧੀਆ ਲੱਗਿਆ, ਸੋਹਣੇ ਲੱਗਦੇ, ਦੱਸਿਓ ਕਮੈਂਟਾਂ 'ਚ। ਆਪਾਂ ਲਾਉਣੀ ਪਾਈਪਾਂ ਤੇ ਇਹਦੀ ਕਰਦੇ ਆ ਕਟਾਈ ਰੋੜਿਆਂ ਦੀ। ਤੇ ਇੱਥੇ ਆਪਾਂ ਪਾਵਾਂਗੇ ਚਾਦਰਾਂ ਲੱਕੜਾਂ ਰੱਖਣ ਵਾਸਤੇ ਜੀ। ਆਪਾਂ ਬਣਾ ਲਈ ਬਜਰੀ ਦਾ ਘਾਣ, ਬਜਰੀ ਕਰਦੇ ਆ ਤਿਆਰ। ਆਹ ਪੈ 2 ਲੀਟਰ ਲੈ ਜਾ ਪਾਣੀ, ਬਾਲਟੀ ਚੱਕ ਲਿਆ, ਇੱਧਰ ਵੀ ਪਈ ਆ, ਚੱਕ ਵੀ ਬੱਬੂ, ਇੱਧਰ ਰੱਖ ਦਿਆ ਕਰ, ਲਿਬੜ ਜੂ ਬੱਠਲ ਨਹੀਂ ਥੱਲੋਂ। ਹਾਂਜੀ, ਪਾਈਪ ਖੜੀ ਕਰਤੀ ਤੇ ਬਜਰੀ ਭਰੀ ਜਾਂਦਾ ਸਾਡਾ ਮਿਸਤਰੀ। ਤੇ ਮੈਂ ਰੋਟੀ ਖਾ ਆਵਾਂ ਕਰ, ਮੈਂ ਰੋਟੀ ਲਿਆ ਆਊਂ।
ਇਹਦੇ ਨਾਲ ਆਪਾਂ ਉੱਤੇ ਨਾਟ ਠੋਕਣਾ ਥੱਲੇ ਮਾੜਾ ਜਿਹਾ।
ਇੱਧਰ ਰੋੜੇ ਲੁਕੋਤੇ ਬਾਈ ਨੇ ਓਏ। ਲੱਗ ਗਈਆਂ ਦੋਨੇ ਪਾਈਪਾਂ? ਲੱਗ ਗਈਆਂ, ਦੇਖ ਲਈਆਂ ਮੈਂ ਬਾਈ ਨੂੰ ਤਾਂ ਕੋਈ ਗੱਲ ਨਹੀਂ। ਬਾਈ ਤਾਂ ਪੌੜੀ ਟੇਢੀ ਹੋਈ ਕਈ ਵਾਰੀ।
ਇੱਕ ਪਹਿਲੇ ਪਾਸੇ ਵੀ ਲਾਉਣ ਵਾਲਾ ਨਾ ਬਈ, ਆ ਤੇਰੇ ਵਾਲੇ ਪਾਸੇ।
ਚਾਹ ਆ ਗਈ, ਚਾਹ ਪੀ ਲਓ। ਅਜੇ ਤੇਜ਼ੀ ਨਹੀਂ ਆਇਆ ਯਾਰ ਹਨਾ। ਪਾਈਪਾਂ ਸਾਲ ਚ ਕਰਤੀਆਂ ਜੀ। ਤੇ ਉਸ ਤੋਂ ਬਾਅਦ ਆਪਾਂ ਇਹ ਚਾਦਰਾਂ ਪਾ ਦਾਂਗੇ ਇੱਥੇ ਲੱਕੜਾਂ ਲੁੱਕੜਾਂ ਰੱਖਣ ਨੂੰ। ਨਾ ਪਹਿਲਾਂ ਉੱਤੋਂ ਪਲਾਸਟਰ ਹੋਊਗਾ ਸਾਰਾ, ਇਹ ਨਹੀਂ ਹੁੰਦਾ ਕਿ ਫੁੱਲ ਫੁੱਲ ਹੀ ਹੋਣਗੇ ਪਹਿਲਾਂ ਪਲਾਸਟਰ, ਫਿੱਕੇ ਲੋਟ ਆ ਜਾਣਗੇ। ਅੱਛਾ ਜੀ, ਦੇਖ ਲੈ ਜਿਵੇਂ ਤੈਨੂੰ ਲੋਟ ਲੱਗਦਾ। ਪਾਣੀ।
ਹਾਂ ਵੀਰੇ, ਜਿਹੜਾ ਕੱਲ ਤੁਹਾਨੂੰ ਗੀਜ਼ਰ ਦਿਖਾਇਆ ਸੀ ਆਪਾਂ, ਬਾਬੇ ਦੇ ਆਏ ਸੀ, ਰੱਖ ਕੇ ਵਾਗੀ ਸੀ। ਅੱਜ ਗੀਜ਼ਰ ਦੀ ਉਹ ਫਿਟਿੰਗ ਹੋ ਗਈ ਤੇ ਬਸ ਸੁੱਚ ਲਾਉਣ ਵਾਲੀ ਰਹਿੰਦੀ ਹੈ ਕਰੰਟ ਦੇਣ ਵਾਲੇ ਨੂੰ, ਤੇ ਫਿਰ ਚਲਾ ਲਾਂਗੇ, ਸੌਖਾ ਹੋ ਜਾ ਕਰੂ ਭਾਂਡੇ ਭੁੰਡੇ ਧੋਣੇ। ਹਾਂਜੀ, ਆਪਾਂ ਲਾਤਾ ਜਗਾੜ ਆਹ ਇਨਵਰਟਰ ਤੇ ਚਾਰਜ ਲਾਤੀ ਬੈਟਰੀ, ਕਿਉਂ ਟਰੈਕਟਰ ਨੂੰ ਡੇਢ ਮਹੀਨੇ ਦੇ ਲਵੇ ਤੇ ਇਦਾਂ ਸਟਾਰਟ ਵੀ ਨਹੀਂ ਹੁੰਦਾ। ਕੱਲ ਨੂੰ ਵਾਰੀ ਆਪਣੀ ਤੇ ਬਰਮੇ ਦੀ, ਤੇ ਉਹ ਤੇਲ ਪਾਣੀ ਪੂਰਾ ਕਰਕੇ ਖੜਾ ਲਈ। ਮੈਂ ਤੜਕੇ ਸੁਨੇਹਾ ਤੁਰਨਾ ਆਊ 4:30 ਵਜੇ, ਪਹਿਲੀ ਤੁਰਨਾ ਆਊ 4 ਵਜੇ।
ਤੂੰ ਇੱਧਰ ਹੈ, ਇੱਧਰ ਹੈ, ਇੱਧਰ ਮਾਰ, ਇੱਧਰ ਮਾਰ, ਤੁਸੀਂ ਇੱਧਰ ਆ ਜਾਂਦਾ ਮੰਮਾ।
मुझे तो मारा था पैर जहाँ पर मुझे जिंदा मारे था।
ਤਾਂ ਇਹਦਾ ਇੱਧਰ ਹੈ। ਮੰਮਾ, ਤੁਸੀਂ ਇਹਨੂੰ ਨਾ ਚੱਕ ਕੇ ਲੈ ਜਾਇਓ। ਆ ਵਾਲੇ ਗੱਦੇ ਨੂੰ ਹੀ ਨਾ ਚੱਕ ਕੇ ਲੈ ਜਾਇਓ, ਮੈਂ ਬੈਠੀ ਹਾਂ।
पूरी चूड़ी हालत में गेम में हूँ।
ਹਾਂਜੀ, ਲੈ ਆਏ ਆਪਾਂ MC ਤੇ ਤਾਰ ਤੇ ਕਰਦੇ ਆਂ ਫਿਟਿੰਗ। ਇਧਰੋਂ ਬੋਰਡ ਚੋਂ ਲਿਆ ਕੇ ਪਾਵਾਂਗੇ ਤਾਰ ਆਪਾਂ।
ਪਹਿਲਾਂ ਖੁੱਲ੍ਹਣਾ ਮੈਂ ਡੱਬੀਆਂ ਜਿਹੀਆਂ।
ਆਹ ਕੱਲੀ ਕੱਲੀ ਖੁੱਲਦੀ ਹੈ ਨਾ ਜੀ, ਸਿੰਗਲ ਹੀ ਲੱਗੀਆਂ ਹੋਈਆਂ ਉੱਤੇ, ਇਹ ਬੋਰਡ ਅੱਡ ਅੱਡ ਨੇ। ਇੱਥੋਂ ਪਾ ਕੇ ਪੇਚਕਸ ਐਂ ਚੱਕ ਕੇ ਇਹਨੂੰ ਫੇਰ ਤੇ ਉਹ ਬਾਲਮ ਵੀ ਖੋਲਣਾ ਪਊ, ਤਾਰ ਇੱਧਰ ਦੀ ਆਊ ਨਾ। ਯਾਰ ਤੂੰ ਤਾਰ ਆਪਾਂ ਕੱਢ ਲਈ ਜੀ ਤੇ ਬਸ MC ਲਾਉਣ ਵਾਲੀ ਰਹਿ ਗਈ ਤੇ ਉਧਰੋਂ ਜੋੜ ਲਾ ਦਾਂਗੇ ਬਾਅਦ ਚ। ਤੇ ਪਰ ਅੱਜ ਚਾਲੂ ਵੀ ਕਰ ਦਿੰਦੇ, ਪਰ ਟੈਂਕੀ 'ਚ ਪਾਣੀ ਨਹੀਂ ਹੈਗਾ।
ਅਸੀਂ ਵੱਡੀ ਹੈ ਤਾਂ ਨਾ।
ਵੱਡੀ ਹੈ ਜਰੇ, ਚੱਲ ਪੂ ਇਨਵਰਟਰ ਤੇ ਆਪਣੇ ਤੇ।
ਚੱਲ ਤੂੰ ਚੱਲ।
ਹਾਂ ਜੀ, ਚੱਲਦੀ। ਹਾਂਜੀ, ਕਰਤਾ ਰੈਡੀ ਲਾ ਕੇ MC ਆਪਾਂ, ਪਰ ਚਲਾ ਨਹੀਂ ਸਕਦੇ, ਇੱਧਰ ਪਾਣੀ ਹੈ ਨਹੀਂ ਜੀ। ਕਿੱਦਾਂ ਲੱਗ ਰਹੇ ਆ ਜੀ ਦੇਖੋ, ਪਲਸਤਰ ਹੋਣ ਨਾਲ ਉਦੋਂ ਵੀ ਸੋਹਣੇ ਲੱਗਣ ਲੱਗ ਗਏ। ਇਹਦੇ ਵਿੱਚ ਚਾਰ ਬਾਲਮ ਲੱਗ ਜਾਣਗੇ ਚਾਰਾਂ 'ਚ।
ਸੇਵਕ ਚਾਚੇ ਨੇ।
ਇਸ ਚੀਜ਼ ਤੋਂ?
ਐਮਾਜ਼ੋਨ।
ਐਮਾਜ਼ੋਨ ਤੋਂ ਮੰਗਾਈ ਹੈ, ਠੀਕ ਹੈ। ਤੇ
ਪਹਿਲਾਂ ਕਿਸੇ ਦੇ ਹੋਰ ਦੇਖੀ ਸੀ।
ਪਹਿਲਾਂ ਹੋਰ ਭੱਗ ਗਈ ਸੀ ਨਾ ਕਿਤੇ, ਇਹ ਖੁੱਲੀ ਖਲਾਈ, ਫਿਰ ਇੱਥੇ ਆਈ ਵਾਪਸ। ਗਲਤੀ ਨਾਲ ਭੱਗ ਗਈ ਸੀ।
ਪਤਾ ਨਹੀਂ।
ਤੜਕੇ ਤਾਂ ਤੂੰ ਕਹੀ ਸੀ ਆਉਂਦੀ ਨਹੀਂ ਮੰਮਾ, ਉਹ ਤਾਂ ਭੱਗ ਗਈ ਕਹਿੰਦੇ।
ਹਾਂ, ਜੇ ਚਾਚੇ ਨੇ ਆਇਆ ਕਰ ਸੀ 4-5 ਦਿਨਾਂ ਨੂੰ ਆਊਗੀ, ਮੇਰੇ ਬਰਥਡੇ ਚ ਥੋੜੇ ਦਿਨ ਰਹਿ ਗਏ ਸੀ।
ਚੱਲ ਸੋਹਣੀ ਹੈ ਪੁੱਤ।
ਤੇ ਫਿਰ ਹੁਣ ਅੱਜ ਆਈ।
ਬਹੁਤ ਸੋਹਣੀ, ਬਹੁਤ ਸੋਹਣੀ ਹੈ।
ਮੈਂ ਆਖਿਆ ਸੀ 17 ਤਰੀਕ ਨੂੰ ਆਊਗੀ, ਸੱਚੀ 17 ਨੂੰ ਆਊਗੀ।
ਅੱਛਾ, ਕਿੰਨਾ ਕੁ ਚਾਅ ਚੜ
ਮੈਨੂੰ ਪਤਾ ਨਹੀਂ ਸੀਗਾ 16 ਨੂੰ ਆਊਗੀ।
ਕਿੰਨਾ ਕੁ ਚਾਅ ਚੜ ਰਿਹਾ?
ਬਹੁਤ।
ਡਿੱਗਣਾ ਪਈ ਹੀਲ ਨਾਲ। ਲਾਡੋ ਜੀ।
ਹਾਂਜੀ, ਕਈ ਦਿਨਾਂ ਦਾ ਮੈਸੇਜ ਆ ਰਿਹਾ ਸੀ ਕਿਸੇ ਦਾ ਫੇਸਬੁੱਕ ਤੇ ਵੀ ਗਾਣਾ ਸੁਣਾਓ, ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ। ਦੋ ਬੋਲ ਸੁਣਾ ਦੇਣੇ, ਦੋ ਟੱਪੇ ਪ੍ਰੋਪਰ ਤਾਂ ਕਦੇ ਫੇਰ ਗਾਵਾਂਗੇ, ਟਾਈਮ ਨਹੀਂ ਹੈਗਾ, ਖੇਤ ਜਾਣ ਦਾ ਵੀ ਨਹੀਂ ਹੈਗਾ, ਬਾਬੇ ਦੇ ਕੰਮ ਚੱਲੀ ਜਾਂਦਾ ਤੇ ਸਵੇਰੇ ਆਪਣੀ ਵਾਰੀ ਆ, ਬਾਹਰ ਦੇਖਦੇ ਆ ਕੀ ਬਣਦਾ, ਕੋਸ਼ਿਸ਼ ਕਰਦੇ ਆ। ਕਿਉਂ ਗਲਾ ਜਿਹਾ ਵੀ ਨਹੀਂ ਖੁੱਲਿਆ, ਕਿਉਂ ਮੌਸਮ ਠੰਡਾ ਨਾ।
ਹੈ ਜਬਰ ਜ਼ੁਲਮ ਦੀ ਜ਼ਾਲਮਾਂ ਸੀ ਹੱਦ ਮੁਕਾਈ, ਹੋਏ ਪਿਆਸੇ ਖੂਨ ਦੇ ਵਈ ਭਾਈ ਭਾਈ। ਕੀਤੀ ਇਲਤ ਫਰੰਗੀਆਂ ਕੀ ਵਰਤਿਆ ਭਾਣਾ, ਹੈ ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ, ਹੈ ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ। ਤੂੰ ਹਿੰਦੂ ਤੇ ਮੁਸਲਮਾਨ ਨੂੰ ਸੀਕ ਨਾਲ ਲਾਉਂਦਾ, ਹੈ ਇੱਕੋ ਰਾਮ ਰਹੀਮ ਨੇ ਗੱਲ ਵੇ ਸਮਝਾਉਂਦਾ। ਹੋ ਰਸਤੇ ਵੱਖੋ ਵੱਖਰੇ ਪਰ ਇੱਕ ਟਿਕਾਣਾ, ਹੈ ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ। ਹੋ ਪਾਣੀ ਵੰਡ ਲਏ ਜ਼ਾਲਿਮਾਂ ਧਰਤੀ ਮਾਂ ਰੋਈ, ਅੱਖੀਂ ਆ ਕੇ ਦੇਖ ਲੈ ਦੁਨੀਆ ਅਧਮੋਈ। ਓਏ ਸੱਚ ਚਮਕੀਲੇ ਆਖਦਾ ਸੀ ਵੀ ਆ ਮਰ ਜਾਣਾ, ਹੈ ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ।
ਉਮੀਦ ਆ ਪਸੰਦ ਕਰੋਗੇ। ਤਾਂ ਇੱਥੇ ਸਮਾਪਤੀ ਕਰਦੇ ਹਾਂ। ਜੇ ਵਧੀਆ ਲੱਗਿਆ ਹੋ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਨਵੇਂ ਜੁੜੇ ਵੀਰ ਚੈਨਲ ਨੂੰ ਸਬਸਕ੍ਰਾਈਬ ਤੇ ਜੇ ਫੇਸਬੁੱਕ ਤੇ ਦੇਖਦੇ ਹੋ ਪੇਜ ਨੂੰ ਫੋਲੋ ਵੀ ਕਰੋ। ਤੇ ਮਿਲਦੇ ਹਾਂ ਕੱਲ੍ਹ ਦੇ ਨਵੇਂ ਵਲੌਗ ਵਿੱਚ 6 ਵਜੇ। ਧੰਨਵਾਦ ਜੀ ਸਾਰਿਆਂ ਦਾ।